ਮੈਂ ਜਿੱਦਾਂ ਆਪਾਂ ਥੋੜ੍ਹੇ ਦਿਨਾਂ ਅ, ਤੋਂ ਜਿੱਦਾਂ ਕਾ- ਅਕਾਲੀ ਦਲ ਤੇ ਕਿਸਾਨਾਂ ਦੇ ਵਿੱਚ ਕੁਝ ਖਿੱਚੋਤਾਣੀ ਜੀ ਚੱਲਦੀ ਸੀ, ਆਪਾਂ ਉਸ ਸੰਬੰਧੀ ਜਿਹੜੀ ਹੈਗੀ ਆ ਅੱਜ ਗੱਲਬਾਤ ਕਰਨ ਲਈ ਹਲਕਾ ਵਿਧਾਇਕ NK sharma ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ ਗੱਲ ਕੀ ਹੋਈ, ਅਸਲੀ ਮੇਨ ਗੱਲ ਕੀ ਹੈਗੀ ਆ?
ਕਿਹੜੇ ਜੀ?
ਜਿਹੜੇ ਕਿਸਾਨਾਂ ਦੇ ਧਰਨੇ ਦੇ ਵਿੱਚ ਜਾ ਕੇ ਕਹਿੰਦੇ ਕੁਝ ਖਰਾਬੀ ਕੀਤੀ ਗਈ ਅਕਾਲੀ ਦਲ ਵਰਕਰਾਂ ਵੱਲੋਂ ਕੁਝ।
ਦੇਖੋ, ਉਹ ਮੈਨੂੰ ਨਹੀਂ ਪਤਾ, ਵਰਕਰ ਤਾਂ ਮੇਰੇ ਹੁਣ ਅੱਸੀ ਹਜ਼ਾਰ ਮੈਨੂੰ ਵੋਟ ਪਈ ਹੈਗੀ ਹੈ ਪੂਰੇ ਹਲਕੇ ਤੋਂ। ਜੇ ਕਿਸੇ ਦੀ ਕਿਸੇ ਧਰਨੇ 'ਚ ਕੋਈ ਨੋਕ ਝੋਕ ਹੋਈ ਆ, ਉਹਦਾ ਪਤਾ ਕਰਕੇ ਹੀ ਕਰਿਆ ਜਾ ਸਕਦਾ। ਪਰ ਅੱਜ ਜਿਹੜੀ ਗੱਲ ਤੁਸੀਂ ਕਹਿ ਰਹੇ ਵੀ ਕੋਈ ਕਿਸਾਨਾਂ ਨੇ ਧਰਨਾ ਦੇਣਾ, ਕਿਸਾਨ ਸਾਡੇ ਭਰਾ ਆ, ਇਲਾਕੇ ਦੇ ਆ, ਮੇਰੇ ਪਰਿਵਾਰ ਦੇ ਮੈਂਬਰ ਆ, ਆਉਂਦੇ ਆ ਤਾਂ ਮੈਂ welcome ਕਰੂੰਗਾ ਉਹਨਾਂ ਦਾ, ਜੀ ਆਇਆਂ ਕਹਾਂਗਾ ਔਰ ਪੁੱਛ ਲਾਂ ਵੀ ਕੋਈ ਪ੍ਰੋਬਲਮ ਹੈ।
ਉਸੇ ਵਿਰੋਧ ਉਸੇ ਗੱਲ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਜੇ ਆਣ ਕੇ ਸਾਡੇ ਨਾਲ ਗੱਲਬਾਤ ਕਰਦੇ ਜਾਂ ਮਾਫੀ ਮੰਗਦੇ ਠੀਕ ਹੈ, ਨਹੀਂ ਤੇ NK sharma ਜੀ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ। ਕੱਲ੍ਹ ਗੱਲ ਹੋਈ ਸੀ।
ਯਾਰ, ਮੇਰਾ ਦਫ਼ਤਰ ਦੇਖੋ, ਜਦੋਂ ਐਮ ਐਲ ਏ ਬਣ ਜਾਂਦਾ ਨਾ, ਉਹ ਪਬਲਿਕ ਹੋ ਜਾਂਦਾ ਇੱਕ, ਠੀਕ ਹੈ ਨਾ? ਹਰੇਕ ਬੰਦੇ ਦਾ ਰਾਈਟ ਆ ਜਿਹੜਾ ਪ੍ਰੋਟੈਸਟ ਕਰਨਾ, ਘਿਰਾਓ ਕਰਨਾ। ਆਉਣ, ਅਸੀਂ welcome ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ ਵੀ ਜਦ ਮਰਜ਼ੀ ਆਉਣ, ਮੇਰੇ ਨਾਲ ਬੈਠ ਕੇ ਗੱਲ ਕਰਨੀ ਉਹ ਕਰ ਲੈਣ। ਮੈਂ ਉਹਨਾਂ ਨੂੰ ਕਿਹਾ ਤਾਂ ਜੇ ਮੇਰੇ ਨਾਲ ਕੋਈ ਗੱਲ ਕਰਨੀ, ਮੈਂ ਤੁਹਾਡੇ ਕੋਲ ਆ ਜਾਂ, ਉੱਥੇ ਆ ਜਾਂ, ਤੁਸੀਂ ਨਾਅਰੇ ਮਾਰਨੇ ਚਾਰ ਮੇਰੇ ਖਿਲਾਫ ਉੱਥੇ ਮਾਰ ਲਿਓ ਕਿ ਨਹੀਂ।
ਤੁਹਾਨੂੰ ਲੱਗਦਾ ਕੋਈ ਇੱਦਾਂ ਦੀ ਕੋਈ ਗੱਲਬਾਤ ਤੁਹਾਡੇ ਦਿਮਾਗ 'ਚ ਆਈ ਸੇ, ਤੁਹਾਡੀ ਨੌਲੇਜ ਆਈ ਹੈ ਕਿ ਉੱਥੇ ਕੋਈ ਖਰਾਬੀ ਹੋਈ ਜਾਂ ਕੋਈ ਗੱਲਬਾਤ ਹੋਈ?
ਖਰਾਬੀ ਕੋਈ ਨਹੀਂ ਜੀ, ਕੱਲ੍ਹ ਐਡੀ ਵੱਡੀ ਕਿਸਾਨਾਂ ਦੇ ਹੱਕ 'ਚ ਹੋਈ ਆ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇੱਕ ਸੀਨੀਅਰ ਲੀਡਰ ਆਪ ਪਾਰਟੀ ਦਾ, ਕਾਂਗਰਸੀ ਐਡੇ ਘਟੀਆ ਇਨਸਾਨ ਆ, ਉਹਨਾਂ ਨੇ ਉਹਨੂੰ ਚੁੱਪ ਕਰਾਉਣ ਵਾਸਤੇ ਕਹਿ ਲਿਓ ਉਹਨਾਂ ਦੀ ਮਿਲੀ ਭੁਗਤ ਕਰਕੇ ਤੁਸੀਂ ਦੇਖੋ ਵੀ ਉਹਨੂੰ ਤਾਂ ਕੀਮਤ ਫਿਕਸ ਕਰਦੀ ਪੰਜ ਕਰੋੜ ਬਾਈ ਲੱਖ ਰੁਪਏ, ਸਾਢੇ ਛੇ ਕਰੋੜ ਰੁਪਏ, ਅਤੇ ਜਿਹੜੇ ਨਾਲ ਵਾਲੇ ਪਿੰਡ ਆ ਉੱਥੇ ਤੀਹ ਲੱਖ ਰੁਪਏ ਦੇ ਰਹੇ ਆ, ਅਠਾਈ ਲੱਖ ਰੁਪਏ ਦੇ ਰਹੇ ਆ, ਔਰ ਕੋਈ ਕਿਸਾਨ ਯੂਨੀਅਨ ਬੋਲਦੀ ਨਹੀਂ ਹੈ। ਇਹ ਧੱਕਾ ਆਪਾਂ ਕਿਸ ਤਰ੍ਹਾਂ ਬਰਦਾਸ਼ਤ ਕਰ ਸਕਦੇ ਹਾਂ? ਇਸ ਹਲਕੇ ਨੇ ਮੈਨੂੰ ਐਮ ਐਲ ਏ ਬਣਾਇਆ, ਮੇਰੀਆਂ ਕੁਛ ਰਿਸਪੋਂਸੀਬਿਲਿਟੀਜ਼ ਹੈਗੀਆਂ। ਅੱਜ ਤੋਂ ਨੌ ਮਹੀਨੇ ਪਹਿਲਾਂ ਮੈਂ ਵਿਧਾਨ ਸਭਾ 'ਚ ਰੌਲਾ ਪਾਇਆ ਸੀਗਾ, ਪਿੰਡਾਂ 'ਚ ਗਿਆ, ਫਿਰ ਮੈਂ ਡੀ ਸੀ ਨੂੰ ਮਿਲਿਆ ਜਾ ਕੇ। ਸੋ ਜਦ ਤੱਕ ਕਿਸਾਨਾਂ ਨੂੰ ਹੱਕ ਨਹੀਂ ਮਿਲਦਾ, ਸਾਡਾ ਫੰਡਾਮੈਂਟਲ ਰਾਈਟ ਹੈਗਾ। ਔਰ ਇਹ ਅੰਦੋਲਨ ਕੋਈ ਚਾਰ ਬੰਦਿਆਂ ਦਾ ਥੋੜ੍ਹੀ ਹੈ, ਢਾਈ ਕਰੋੜ ਪੰਜਾਬ ਦੇ ਲੋਕਾਂ ਦਾ ਅੰਦੋਲਨ ਹੈਗਾ। ਸੋ ਮੈਂ ਤਾਂ ਆਪਣੇ ਵੀਰਾਂ ਨੂੰ ਇਹ ਕਹਾਂਗਾ ਵੀ ਇਹਨਾਂ ਨੂੰ ਪੰਜ ਸੱਤ ਬੰਦਿਆਂ ਤੱਕ ਸਿਕਿਉਰ ਕੇ ਨਾ ਦੇਖੋ, ਠੀਕ ਆ। ਕੱਲ੍ਹ ਸਾਡੇ ਵਿਰੋਧੀਆਂ ਨੂੰ ਤਕਲੀਫ ਹੋਈ, ਅੱਠ ਨੌ ਸੌ ਟਰੈਕਟਰ ਜਿਹੜੇ ਉਹਨਾਂ ਕਿਸਾਨਾਂ ਦੇ ਹੱਕ 'ਚ ਗਏ, ਮੈਂ ਕਹਾਂਗਾ ਇਹ ਮੇਰੇ ਨਹੀਂ, ਕਿਸਾਨੀ ਕਰਕੇ ਗਏ ਆ। ਸੋ ਤਕਲੀਫ ਹੋਈ ਆ ਕਾਂਗਰਸੀਆਂ ਨੂੰ ਅਤੇ ਆਪ ਨੂੰ, ਉਹਨਾਂ ਨੇ ਆਪਣਾ ਗੁੱਸਾ ਕੱਢਣਾ ਹੈਗਾ ਜਿਹੜਾ ਕੱਢ ਲੈਣ, ਕੋਈ ਪ੍ਰੋਬਲਮ ਨਹੀਂ।
ਹੁਣ ਜਿਹੜਾ ਅਕਾਲੀ ਦਲ ਦਾ ਤੇ ਕਿਸਾਨਾਂ ਵਿਚਾਲੇ ਜੋ ਆਪਣੇ ਏਰੀਏ ਦੇ ਵਿੱਚ ਜੋ ਚੱਲ ਰਿਹਾ ਤਤਕਾਰ ਚੱਲ ਰਹੀ, ਇਹਦੇ ਵਾਸਤੇ ਹੁਣ ਤੁਸੀਂ ਕੀ ਕਦਮ ਚੱਕ ਰਹੇ ਹੋ ਹੁਣ ਵੈਸੇ?
ਕਿਸਾਨਾਂ ਵਿਚਾਲੇ ਕੁਛ ਨਹੀਂ, ਜਿਹੜੇ ਸੱਤ ਸੌ ਟਰੈਕਟਰ ਲੈ ਕੇ ਆਏ ਤੇ ਉਹ ਕਿਸਾਨ ਨਹੀਂ ਤੇ ਜੀ। ਆਪਾਂ ਕਿਹਨੂੰ ਕਿਸਾਨ ਕਹਾਂਗੇ? ਸਾਡਾ ਜਿਹੜਾ ਸਰਕਲ ਪ੍ਰਧਾਨ ਆ ਲੱਖਾ, ਸਾਡਾ ਸਰਕਲ ਪ੍ਰਧਾਨ ਗੁਰਜੀਤ ਆ, ਉਹਦੀਆਂ ਟਰੈਲੀਆਂ ਸਭ ਤੋਂ ਮੂਹਰੇ ਖੜ੍ਹੀਆਂ ਦਸ ਸਿੰਘੂ ਬਾਰਡਰ 'ਤੇ, ਉਹ ਅਕਾਲੀ ਆ, ਇਸ ਕਰਕੇ ਉਹ ਕਿਸਾਨ ਨਹੀਂ ਹੈਗਾ। ਸਾਡਾ ਮਾਂ ਕਾਰ ਕੌਰ ਆ ਮਾਨ ਸਿੰਘ, ਉਹਨੇ ਬੇਟੇ ਨੇ ਪਿਛਲੇ ਦਸ ਮਹੀਨੇ ਤੋਂ ਲਗਾਤਾਰ ਉੱਥੇ ਹੋਸਪਿਟਲ ਖੋਲ੍ਹਿਆ ਹੋਇਆ ਕਿਸਾਨਾਂ ਦੇ ਫਾਇਦੇ ਵਾਸਤੇ, ਪਰ ਉਹ ਅਕਾਲੀ ਦਲ ਦਾ ਸੀਨੀਅਰ ਮੀਤ ਪ੍ਰਧਾਨ ਆ, ਇਸ ਕਰਕੇ ਉਹ ਕਿਸਾਨ ਨਹੀਂ ਹੈਗਾ, ਸਮਝ ਗਏ। ਨਰਮੈਲ ਸਿੰਘ ਜੌਲਾ ਅਕਾਲੀ ਦਲ 'ਚ ਰਿਹਾ, ਐਗਜ਼ੈਕਟਿਵ ਕਮੇਟੀ ਦਾ ਮੈਂਬਰ ਬਣਿਆ। ਦੋ ਸੌ ਕਿੱਲੇ ਗਰੀਬਾਂ ਦੀ ਜ਼ਮੀਨ, ਜਿਹੜੀ ਗੋਲਡਨ ਫੋਰੈਸਟ ਦੀ ਜ਼ਮੀਨ ਸਰਪਲਸ 'ਚ ਆ ਜਾਂਦੀ ਹੈ, ਉਹ ਗਰੀਬਾਂ 'ਚ ਵੰਡਣੀ ਚਾਹੀਦੀ, ਉਹਦੇ 'ਤੇ ਕਬਜ਼ਾ ਕਰੀ ਬੈਠਿਆ, ਉਹਦੀ ਫਸਲ ਖਾ ਰਿਹਾ ਹੈਗਾ। ਅਕਾਲੀ ਦਲ 'ਚ ਰਿਹਾ, ਆਪ 'ਚ ਚਲੇ ਗਿਆ, ਹੁਣ ਅਕਾਲੀ ਦਲ 'ਚ ਸ਼ਾਮਲ ਹੋ ਗਿਆ।